ਇਹ ਮੰਗਾਂ ਮੰਨ ਕਿੱਥੇ ਰਹੀ ਹੈ? ਜੇ ਸਰਕਾਰਾਂ ਸਾਡੀਆਂ ਮੰਗਾਂ ਮੰਨਣ ਤਾਂ ਅੱਜ ਇੰਨਾ ਥੋੜਾ ਇਕੱਠ ਹੋਣਾ ਸੀ ਇੱਥੇ। ਦੇਖੋ, ਅੱਜ ਕਿੰਨੇ ਦਿਨਾਂ ਤੋਂ, 13 ਫਰਵਰੀ ਤੋਂ ਸਾਡੇ ਵੀਰ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਭੈਣਾਂ ਦੇਖੋ ਕਿਵੇਂ ਮਿੱਟੀ ਦੇ ਵਿੱਚ ਰੁਲ ਰਹੇ ਨੇ ਇੱਥੇ। ਸਾਡੇ ਨੌਜਵਾਨ ਵੀਰ ਇਹਨਾਂ ਨੇ ਸ਼ਹੀਦ ਕਰ ਦਿੱਤੇ। ਸ਼ੁਭਕਰਨ ਵੀਰ, ਜਿਹਨੂੰ ਦੇਖ ਕੇ ਅੱਜ ਇੰਨਾ ਹੀ ਗਲੇ ਨੂੰ ਮਤਲਬ ਦੁੱਖ ਮਨ ਨੂੰ ਲੱਗ ਰਿਹਾ ਹੈ ਕਿ ਉਹ ਇੱਕ ਦੋ ਭੈਣਾਂ ਦਾ ਭਰਾ ਸੀ। ਇਹ ਸਰਕਾਰ ਦੀ ਗੰਦੀਆਂ ਹਰਕਤਾਂ ਕਰਕੇ ਇਹਨਾਂ ਨੇ ਸਾਡਾ ਸ਼ੁਭ ਵੀਰ ਇਹਨਾਂ ਨੇ ਉਹਨੇ ਸ਼ਹੀਦ ਕਰ ਦਿੱਤਾ। ਦੂਸਰੀ ਗੱਲ ਹੈ, ਸਾਡੇ ਕਿਸਾਨ ਇਹਨਾਂ ਕੋਲ ਕੀ ਮੰਗ ਰਹੇ ਨੇ? ਸਾਡੇ ਕਿਸਾਨ ਕੋਲ ਆਪਦੇ ਹੱਕ ਹੀ ਮੰਗ ਰਹੇ ਨੇ। ਅਸੀਂ ਹੋਰ ਤਾਂ ਕੁਝ ਮੰਗ ਹੀ ਨਹੀਂ ਰਹੇ। ਅੱਗੇ ਵੀ ਅਸੀਂ 2 ਸਾਲ ਇੱਥੇ ਬੈਠ ਕੇ ਗਏ, ਸਰਕਾਰਾਂ ਤੋਂ ਆਪਦੇ ਹੱਕ ਮੰਗਣ ਹੀ ਆਏ ਸੀ। ਉਦੋਂ ਅਸੀਂ 750 ਤੋਂ ਉੱਪਰ ਅਸੀਂ ਆਪਣੀਆਂ ਸ਼ਹੀਦੀਆਂ ਪਾ ਕੇ ਇੱਥੇ ਗਏ ਆ। ਹੁਣ 2 ਸਾਲਾਂ ਬਾਅਦ ਫਿਰ ਅਸੀਂ ਇੱਥੇ ਆਏ, ਅਸੀਂ ਆਪਦੇ ਹੱਕ ਮੰਗਣ ਵਾਸਤੇ ਇੱਥੇ ਆਏ ਆ। ਅਸੀਂ ਕੋਈ ਸਰਕਾਰ ਨਾਲ ਮੱਥਾ ਲਾਉਣ ਵਾਸਤੇ ਨਹੀਂ ਆਏ ਸੀ, ਅਸੀਂ ਸਿਰਫ ਆਪਦੇ ਹੱਕ ਮੰਗਣ ਵਾਸਤੇ ਇੱਥੇ ਆਏ ਆ। ਸਾਨੂੰ ਸਾਡੇ ਸਰਕਾਰ ਹੱਕ ਦੇਵੇ, ਕਿਸਾਨ ਆਪਦੇ ਖੇਤਾਂ ਵਿੱਚ ਖੁਸ਼ਹਾਲ ਰਵੇ ਜਾ ਕੇ। ਸਾਡੀਆਂ ਖੇਤਾਂ ਦੇ ਸਾਨੂੰ ਜਿਹੜੇ ਸਾਡੇ ਖੇਤਾਂ ਦੇ ਜੋ ਅਸੀਂ ਫਸਲਾਂ ਬੀਜਦੇ ਆ, ਸਾਨੂੰ ਉਹਦੇ ਹੱਕ ਹੀ ਨਹੀਂ ਮਿਲ ਰਹੇ। ਹੁਣ ਤੁਸੀਂ ਦੇਖੋ, ਗੜੇਮਾਰੀ ਹੋਈ ਏ, ਪਿਛਲੇ ਸਾਲਾਂ ਵੀ ਗੜੇਮਾਰੀ ਹੋਈ, ਹੁਣ ਐਤਕੀ ਫੇਰ ਹੋਈਆਂ। ਸਾਨੂੰ ਨਾ ਤਾਂ ਪੰਜਾਬ ਸਰਕਾਰ ਨੇ ਪਿਛਲੇ ਮੁਆਵਜ਼ੇ ਦਿੱਤੇ, ਨਾ ਹੀ ਸਾਨੂੰ ਹੁਣ ਮੁਆਵਜ਼ੇ ਮਿਲੇ। ਸਾਡੇ ਖੇਤਾਂ ਦੇ ਵਿੱਚ ਜਿਹੜੇ ਬਾਗ ਨੇ, ਸਾਡੇ ਕਿੰਨੂ ਦੇ ਬਾਗ, ਉਹ ਸਾਡੇ ਤਬਾਹ ਹੋ ਚੁੱਕੇ ਨੇ। ਖੇਤਾਂ ਦੇ ਵਿੱਚ ਸਾਡੇ ਜਿਹੜੇ ਕਿੰਨੂ ਦੇ ਬਾਗ ਨੇ, ਉਹ ਸੁੱਕ ਸੁੱਕ ਕੇ ਉਹ ਨਾਲੇ ਹੀ ਸੁੱਕ ਗਏ ਨੇ। ਪਰ ਸਰਕਾਰਾਂ ਨੇ ਬਿਲਕੁਲ ਵੀ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਸਰਕਾਰ ਕੋਲੋਂ ਸਿਰਫ ਇਹੀ ਮੰਗਦੇ ਹਾਂ ਵੀ ਸਾਡੇ ਕਿਸਾਨਾਂ ਨੂੰ ਸਾਡੀ ਫਸਲ ਦਾ ਪੂਰਾ ਰੇਟ ਮਿਲੇ, ਸਾਡੇ ਬੱਚਿਆਂ ਨੂੰ ਬਿਨ ਮਤਲਬ ਉਹਨਾਂ ਨੂੰ ਕਿਉਂ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ? ਸ਼ੁਭਕਰਨ ਦਾ ਕੀ ਦੋਸ਼ ਸੀ? ਉਹ ਥੋੜੀ ਜਿਹੀ ਜ਼ਮੀਨ ਦਾ ਮਾਲਕ ਸੀ, ਸਿਰਫ ਇੱਕ ਇਨਸਾਫ ਮੰਗਣ ਵਾਸਤੇ ਇੱਥੇ ਆਇਆ ਸੀ ਤੇ ਹਰਿਆਣਾ ਸਰਕਾਰ ਨੇ ਉਹਨਾਂ ਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ।
ਤੁਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਇਹਦਾ?
ਇਹ ਸਰਕਾਰਾਂ ਨੂੰ ਠਹਿਰਾਉਂਦੇ ਹਾਂ ਅਸੀਂ, ਹਰਿਆਣਾ ਸਰਕਾਰ ਨੂੰ, ਸਾਡੀ ਸੈਂਟਰ ਸਰਕਾਰ ਨੂੰ। ਜੇ ਉਹਨਾਂ ਨੇ ਉਹਨਾਂ ਨੂੰ ਆਰਡਰ ਦਿੱਤੇ ਹੋਏ ਨੇ, ਸਾਨੂੰ ਅਗਾਂਹ ਕਿਉਂ ਨਹੀਂ ਲੰਘਣ ਦਿੱਤਾ ਜਾ ਰਿਹਾ?
ਉਹਦੇ ਜਿਹੜੀ ਗੋਲੀ ਵੱਜੀ ਆ ਜੀ, ਉਹ ਤਾਂ ਪ੍ਰਾਈਵੇਟ ਗੋਲੀ ਸੀ।
ਜੋ ਵੀ ਵੱਜੀ, ਗੋਲੀ ਤੇ ਵੱਜੀ ਏ।
ਹਾਂਜੀ, ਹਾਂਜੀ।
ਗੋਲੀ ਤਾਂ ਗੋਲੀ ਏ ਨਾ।
ਜਿਸ ਤਰ੍ਹਾਂ ਉਹ ਇਹਨਾਂ ਦੀ ਨਹੀਂ ਸੀ, ਫੋਰਸ ਦੀ ਨਹੀਂ ਸੀ, ਉਹ ਮਾਰੀ ਕਿਹਨੇ ਗੋਲੀ?
ਜਿੰਨੇ ਵੀ ਮਾਰੀ ਏ।
ਹਾਂਜੀ, ਹਾਂਜੀ।
ਅਕਸਰ ਵੱਜੀ ਤਾਂ ਗੋਲੀ ਉਹਨੂੰ ਵੱਜੀ ਏ।
ਹਾਂਜੀ, ਹਾਂਜੀ।
ਬਿਨਾਂ ਗੋਲੀ ਤੋਂ ਤਾਂ ਨਹੀਂ ਮਰਿਆ।
ਹਾਂਜੀ, ਹਾਂਜੀ।
ਬਾਕੀ ਸਾਡੇ ਜਿਹੜੇ ਵੀਰ ਨੇ, ਸਾਡੇ ਬਜ਼ੁਰਗ ਨੇ, ਉਹ ਕੀ ਇੱਥੇ ਉਹ ਕੋਈ ਮੱਥਾ ਲਾਉਣ ਨਹੀਂ ਆਏ।
ਇੱਥੇ ਇਹ ਵੀ ਪਤਾ ਲੱਗਦਾ ਜੀ, ਜਿਸ ਤਰ੍ਹਾਂ ਮਾਤਾ, ਜਿਸ ਤਰ੍ਹਾਂ ਅਸਲਾ ਸਰਕਾਰੀ ਨਹੀਂ ਸੀ ਜਿਹੜਾ ਉਹਦੇ ਵੱਜਿਆ, ਤਾਂ ਪ੍ਰਾਈਵੇਟ ਅਸਲਾ ਕਿੱਥੋਂ ਆਇਆ? ਉਹ ਇਹਨਾਂ ਦੇ ਵਿੱਚ ਗਲਤ ਤੰਤਰ ਗੁੰਡੇ ਰਲੇ ਹੋਏ ਨੇ ਨਾ।
ਵਾਇਰਲ ਹੋਈ ਏ, ਉਹ ਵੀਡੀਓ ਦੇ ਅਕੋਰਡਿੰਗ ਅਸੀਂ ਦੇਖੀਏ ਤਾਂ ਗੋਲੀ ਤਾਂ ਵੱਜੀ ਏ ਨਾ ਉਹਦੇ, ਗੋਲੀ ਵੱਜੀ ਤਾਂ ਉਹ ਸ਼ਹੀਦੀਆਂ ਉਹਨੇ ਪਾਈ ਏ, ਕੋਈ ਬਿਨਾਂ ਗੋਲੀ ਤੋਂ ਨਹੀਂ। ਬਾਕੀ ਅਸੀਂ ਇਹ ਗੱਲ ਕਹਿੰਦੇ ਵੀ ਸਾਡੇ ਜਿਹੜੇ ਕਿਸਾਨ ਨੇ, ਸਾਡੇ ਕਿਸਾਨ ਕੋਈ ਸਰਕਾਰ ਨਾਲ ਮੱਥਾ ਲਾਉਣ ਵਾਸਤੇ ਨਹੀਂ ਆਏ। ਸਾਡੇ ਕਿਸਾਨ ਵੀਰ ਜਿਹੜੇ ਨੇ, ਉਹ ਸਿਰਫ ਆਪਦੇ ਹੱਕ ਲੈਣ ਵਾਸਤੇ ਇੱਥੇ ਆਏ ਨੇ।
ਹਾਂਜੀ, ਹਾਂਜੀ।
ਬਿਨਾਂ ਹੱਕਾਂ ਤੋਂ ਉਹ ਸਰਕਾਰ, ਜਿਹੜੇ ਕਿਸਾਨ ਨੇ, ਜੇ ਉਹਨਾਂ ਨੂੰ ਫਸਲਾਂ ਦੇ ਪੂਰੇ ਰੇਟ ਮਿਲ ਜਾਣ, ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜਾਣ, ਸਾਡੀਆਂ ਭੈਣਾਂ ਨੇ, ਅਸੀਂ ਤਾਂ ਹੀ ਘਰੇ ਖੁਸ਼ਹਾਲ ਹਾਂ ਜੇ ਸਾਡੇ ਖੇਤਾਂ ਵਿੱਚੋਂ ਫਸਲਾਂ ਦੇ ਮੁੱਲ ਸਾਨੂੰ ਬਰਾਬਰ ਮਿਲਣਗੇ ਤਾਂ। ਜੇ ਸਾਨੂੰ ਫਸਲਾਂ ਦੇ ਮੁੱਲ ਹੀ ਨਹੀਂ ਮਿਲ ਰਹੇ, ਮਹਿੰਗਾਈ ਦਿਨ ਤੋਂ ਦਿਨ ਚੜ੍ਹਦੀ ਜਾ ਰਹੀ ਹੈ। ਹੁਣ ਅੱਜ ਸਵੇਰੇ ਦੇਖਿਆ ਵੀ ਉਹਨਾਂ ਨੇ ਸਾਨੂੰ ਸਿਲੰਡਰ ਦੇ ਮਹਿਲਾ ਦਿਵਸ ਤੇ ਗੈਸ ਸਿਲੰਡਰ ਦਾ ਰੇਟ 100 ਰੁਪਏ ਘੱਟ ਕਰ ਦਿੱਤਾ, ਕਿ 100 ਰੁਪਏ ਨਾਲ ਘਰ ਤਾਂ ਨਹੀਂ ਚੱਲਣਾ। 100 ਰੁਪਏ ਨਾਲ ਘਰ ਨਹੀਂ ਚੱਲਦਾ। ਕਿ 100 ਰੁਪਏ ਦੇਣ ਨਾਲ ਕੋਈ ਭੈਣਾਂ ਖੁਸ਼ ਨਹੀਂ ਹੋ ਗਈਆਂ।
ਹਾਂਜੀ, ਹਾਂ।
ਸਾਨੂੰ ਇੱਕੋ ਸਾਡੀ ਮੰਗ ਹੈ ਸਾਰੀਆਂ ਭੈਣਾਂ ਦੀ, ਅਸੀਂ ਇੱਕੋ ਗੱਲ ਹੀ ਕਹਿੰਦੇ ਹਾਂ ਵੀ ਸਾਡੇ ਕਿਸਾਨਾਂ ਨੂੰ, ਸਾਡੇ ਵੀਰਾਂ ਨੂੰ ਸਾਡੀ ਖੇਤੀ ਦਾ ਮੁੱਲ ਪੂਰਾ ਮਿਲੇ। ਸਾਨੂੰ ਕੋਈ 100 ਰੁਪਏ ਦਾ ਲਾਲਚ ਨਹੀਂ, ਸਾਨੂੰ ਕੋਈ 1000 ਰੁਪਏ ਦਾ ਲਾਲਚ ਨਹੀਂ।
ਹਾਂਜੀ।
ਪੰਜਾਬ ਸਰਕਾਰ ਨੇ 1000 ਰੁਪਏ ਦਾ ਲਾਰਾ ਲਾ ਕੇ ਭੈਣਾਂ ਤੋਂ ਵੋਟਾਂ ਤਾਂ ਲੈ ਲਈਆਂ, ਪਰ ਅਸੀਂ 1000 ਰੁਪਏ ਪਿੱਛੇ ਨਹੀਂ ਵੋਟਾਂ ਤੁਹਾਨੂੰ ਪਾਈਆਂ ਸੀ। ਅਸੀਂ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਤੁਹਾਨੂੰ ਵੋਟਾਂ ਪਾਈਆਂ ਸੀ ਵੀ ਸਾਡੇ ਬੱਚਿਆਂ ਦਾ ਭਵਿੱਖ ਸਾਨੂੰ ਚੰਗਾ ਦਿਸੇਗਾ। ਸਰਕਾਰ ਬਦਲਣ ਦਾ ਮਤਲਬ ਇਹ ਹੀ ਹੁੰਦਾ ਹੈ ਵੀ ਸਾਡੇ ਬੱਚਿਆਂ ਦਾ ਭਵਿੱਖ ਬਦਲੇ। ਭਲੇ ਹੀ ਉਹ ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਰਹੇ ਨੇ, ਅਸੀਂ ਇਸ ਚੀਜ਼ ਨਾਲ ਖੁਸ਼ੀ ਵੀ ਜ਼ਾਹਿਰ ਕਰ ਰਹੇ ਹਾਂ, ਪਰ ਉਸ ਦੇ ਨਾਲ ਨਾਲ ਅਸੀਂ ਕਹਿੰਦੇ ਸਾਡੇ ਵੀਰ ਜਿਹੜੇ ਕਿਸਾਨ ਇੰਨੇ ਆ ਕੇ ਧਰਨਿਆਂ ਤੇ ਬੈਠੇ ਨੇ, ਸਾਡੇ ਬਜ਼ੁਰਗ, ਇਹ ਬਜ਼ੁਰਗਾਂ ਦਾ ਹੁਣ ਰੁਲਣ ਦਾ ਟਾਈਮ ਨਹੀਂ ਹੈਗਾ। ਅੱਗੇ ਵੀ ਇਹਨਾਂ ਨੇ ਸਾਨੂੰ 2 ਸਾਲ ਰੁਲਾਇਆ, ਅਸੀਂ 2 ਸਾਲ ਰੁਲੇ, ਵਾਹਣਾਂ ਦੇ ਵਿੱਚ, ਖੇਤਾਂ ਦੇ ਵਿੱਚ ਰੁਲੇ, ਬੁਰਾ ਹਾਲ ਹੋਇਆ ਬੱਚਿਆਂ ਦਾ। ਉਦੋਂ ਵੀ ਸਾਡੇ 700 ਤੋਂ ਉੱਪਰ ਦੀਆਂ ਸ਼ਹੀਦੀਆਂ ਪਈਆਂ।
ਇੱਕ ਮਾਤਾ ਦੇਖੋ, ਤੁਸੀਂ ਨਾ ਹੁਣ ਹਾਲੇ ਤੱਕ ਸਰਕਾਰਾਂ ਨੇ ਆਪਣੀ ਮੰਗਾਂ ਮੰਨੀਆਂ ਨਹੀਂ ਹੈਗੀਆਂ। ਹਾਂਜੀ। ਤੁਸੀਂ ਅੱਗੇ ਸੋਚਿਆ ਵੀ ਤੁਸੀਂ ਫਿਰ ਅੱਗੇ ਕੀ ਕਰਨਾ ਹੈ ਹੁਣ?
ਅੱਗੇ ਜਿਵੇਂ ਸਾਡੀ ਸਿੱਧੂਪੁਰ ਜਥੇਬੰਦੀ ਵੱਲੋਂ ਸਾਨੂੰ ਡੱਲੇਵਾਲ ਸਾਹਿਬ ਵੱਲੋਂ ਜੋ ਵੀ ਸਾਨੂੰ ਹੁਕਮ ਹੋਏਗਾ, ਅਸੀਂ ਉਹਦੇ ਅਕੋਰਡਿੰਗ ਚੱਲਾਂਗੇ। ਅਸੀਂ ਆਪਣੀ ਜਥੇਬੰਦੀ ਦੇ ਹੁਕਮਾਂ ਤੋਂ ਬਗੈਰ ਬਿਲਕੁਲ ਕੁਝ ਵੀ ਨਹੀਂ ਕਰਦੇ ਤੇ ਨਾ ਹੀ ਅਸੀਂ ਕਦੇ ਕੁਝ ਕਰਾਂਗੇ। ਜਿਵੇਂ ਸਾਨੂੰ ਡੱਲੇਵਾਲ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਅਕੋਰਡਿੰਗ ਹੀ ਚੱਲਾਂਗੇ।
ਕਿੰਨੀ ਦੂਰੋਂ ਆਏ ਹੋ ਤੁਸੀਂ? ਕਿਹੜਾ ਪਿੰਡ ਹੈ ਜੀ ਆਪਣਾ?
ਅਸੀਂ ਫਾਜ਼ਿਲਕਾ ਤੋਂ ਆਏ ਹਾਂ, ਫਾਜ਼ਿਲਕਾ ਤੋਂ 25 ਕਿਲੋਮੀਟਰ ਦੂਰ ਸਾਡਾ ਪਿੰਡ ਹੈ।
ਫਾਜ਼ਿਲਕਾ ਤਾਂ ਬਾਰਡਰ ਤੇ ਵਗ ਗਿਆ ਜੀ ਪਾਕਿਸਤਾਨ ਦੇ ਤੇ।
ਹੀ ਆਏ ਹਾਂ ਜੀ, ਐਡੀ ਦੂਰੋਂ ਆਏ ਹਾਂ।
ਪੂਰਾ ਪੰਜਾਬ ਲੰਘ ਕੇ ਇੱਥੇ ਆ ਗਏ।
ਅਸੀਂ 5 ਵਜੇ ਦੇ ਚੱਲੇ ਹੋਏ ਹਾਂ। ਅੱਛਾ। ਦੇਖੋ, ਅਸੀਂ 12 ਵਜੇ ਇੱਥੇ ਪਹੁੰਚੇ ਹਾਂ। ਜੇ ਸਾਡੇ ਮਨ ਵਿੱਚ ਇਹਨਾਂ ਦਾ ਤਰਸ ਸੀ ਸਾਡੇ ਕਿਸਾਨ ਵੀਰਾਂ ਦੇ ਨਾਲ, ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਉੱਥੋਂ ਆਈਆਂ। ਦੇਖੋ, ਸਾਡੀ ਅਮਰਪਾਲ ਭੈਣ ਜੀ ਜਲਾਲਾਬਾਦ ਤੋਂ ਆਏ ਹੈ। ਇਹ ਸਾਡੀਆਂ ਭੈਣਾਂ ਗੱਦਾ ਡੋਬ ਤੋਂ ਆਈਆਂ ਨੇ। ਇੰਨੀ ਦੂਰੋਂ ਅਸੀਂ ਆਏ ਹਾਂ। ਅਸੀਂ ਕਿਸ ਵਾਸਤੇ? ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਆਏ ਹਾਂ। ਅਸੀਂ ਇਹਨਾਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ, ਅਸੀਂ ਅੱਜ ਮਹਿਲਾ ਦਿਵਸ ਨਹੀਂ ਮਨਾਉਣ ਆਈਆਂ, ਅਸੀਂ ਕੋਈ ਸ਼ੌਂਕਾਂ ਨੂੰ ਨਹੀਂ ਇੱਥੇ ਆਏ ਹਾਂ। ਸਾਨੂੰ ਮਜਬੂਰਨ ਕਿਸਾਨ ਵੀਰਾਂ ਨੂੰ ਸਰਕਾਰਾਂ ਨੇ ਇੱਥੇ ਬੁਲਾਇਆ।
ਦੱਸਣ ਆਏ ਹੋ ਕਿ ਮਹਿਲਾ ਦਿਵਸ ਤਾਂ ਮਨਾ ਰਹੇ ਹਾਂ, ਪਰ ਅਸੀਂ ਦੁਖੀ ਹਾਂ।
ਅਸੀਂ ਦੁਖੀ ਹਾਂ, ਅਸੀਂ ਖੁਸ਼ ਨਹੀਂ ਹੈਗੇ। ਅਸੀਂ ਖੁਸ਼ ਤਾਂ ਨਹੀਂ ਕਿ ਸਾਡੇ ਵੀਰ ਹੀ ਨਹੀਂ ਖੁਸ਼, ਅਸੀਂ ਕੀ ਖੁਸ਼ ਰਹਿਣਾ?
ਹਾਂਜੀ, ਹਾਂ।
ਸਾਡੇ ਵੀਰਾਂ ਨੂੰ ਇੱਥੇ ਗੋਲੀਆਂ ਨਾਲ ਮਾਰਿਆ
ਤੁਹਾਡੇ ਵੀਰ ਤੇ ਬੇਟੇ ਤਾਂ ਸੜਕ ਤੇ ਬੈਠੇ ਨੇ, ਤਾਂ ਦਿਵਸ ਕਿਵੇਂ ਮਨਾਓਗੇ ਘਰੇ ਬੈਠੇ?
ਅਸੀਂ ਤਾਂ ਸਿਰਫ ਇੱਕ ਮਜਬੂਰੀ ਦੀਆਂ ਮਾਰੀਆਂ ਇੱਥੇ ਆਈਆਂ ਵੀ ਸਾਡੇ ਭਰਾ ਉੱਥੇ ਬੈਠੇ ਨੇ, ਅਸੀਂ ਅੱਜ ਜਾਵਾਂਗੇ, ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ। ਸਾਡੇ ਵੀਰਾਂ ਨੂੰ ਹੌਸਲਾ ਹੋਵੇਗਾ ਵੀ ਸਾਡੀਆਂ ਇਹ ਮਾਈ ਭਾਗੋ ਦੀਆਂ ਧੀਆਂ, ਇਹ ਮਾਤਾ ਗੁਜਰ ਕੌਰ ਦੀਆਂ ਧੀਆਂ ਇੱਥੇ ਆਈਆਂ ਨੇ ਅੱਜ। ਮੈਂ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਸਤਿਕਾਰ ਕਰਦੀ ਹਾਂ ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਸਾਡੇ ਵੀਰ, ਸਾਡੇ ਬਜ਼ੁਰਗ, ਸਾਡੇ ਬੱਚੇ ਇੱਥੇ ਆਏ ਨੇ ਅੰਦੋਲਨ ਦੇ ਵਿੱਚ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਰਕਾਰ ਨਾਲ ਮੱਥਾ ਲਾਉਣ ਦਾ ਉਹਨਾਂ ਨੂੰ ਹੌਸਲਾ ਬੁਲੰਦ ਰੱਖੇ ਉਹਨਾਂ ਦਾ, ਤਾਂ ਜੋ ਇਹਨਾਂ ਵੀਰਾਂ ਦੇ ਨਾਲ ਅਸੀਂ ਵੀ ਰਵਾਂਗੀਆਂ, ਜਿੰਨਾ ਸਾਡੇ ਕੋਲ ਸੇਵਾ 'ਚ ਯੋਗਦਾਨ ਪਾਵਾਂਗੇ।
ਬਿਨ ਜ਼ਬਾਨੀ ਸਰਕਾਰ ਆ, ਬੇਜ਼ਬਾਨੀ ਸਰਕਾਰ ਆ ਇਹ। ਲਖੀਮਪੁਰ ਖੀਰੀ ਦਾ ਜਿਹੜਾ ਸੀਗਾ ਮਸਲਾ, ਉਹਦੇ ਤੋਂ ਵੀ ਮੁੱਕਰ ਗਏ। ਜਿਹੜਾ ਕਿਸਾਨਾਂ ਦਾ ਮੁੱਦੇ ਦਾ 2 ਸਾਲ ਬੈਠੇ ਰਹੇ, ਉਹ ਮੁੱਦਾ ਸੀ, ਉਹਦੇ ਤੋਂ ਵੀ ਬਦਲ ਗਏ। ਇਹ ਬੇਜ਼ਬਾਨੀ ਸਰਕਾਰ ਨੂੰ ਰੋਣ ਆਈਆਂ ਅੱਜ। ਅਸੀਂ ਮਹਿਲਾ ਦਿਵਸ ਨਹੀਂ ਆਈਆਂ ਮਨਾਉਣ।
ਕਹਿਣਾ ਆਪਣਾ ਮੰਗਾਂ ਕਹੀਆਂ ਸੀ, ਜਿਹੜੀ ਮੰਗਾਂ ਤੋਂ ਮੁੱਕਰ ਗਈ।
ਮੁੱਕਰ ਗਏ, ਬਿਲਕੁਲ ਮੁੱਕਰ ਗਏ, ਬੇਜ਼ਬਾਨ ਆ ਇਹ।